ਜਿਹੜੇ ਕੱਟੜ ਫੈਨ ਨੇ ਬੱਬੂ ਮਾਨ ਸਾਹਿਬ ਦੇ, ਮਛਲੀ ਕਲਾਂ ਤੋਂ ਇੱਥੇ ਪਹੁੰਚੇ ਨੇ। ਵੀਰਾਂ ਨੇ ਕਿਹਾ ਕਿ ਅਸੀਂ ਕਿਤੇ ਵੀ ਖੜਾ ਹੁੰਦਾ ਬਾਈ ਦਾ ਨਹੀਂ ਛੱਡਦੇ। ਤਾਂ ਚਹੇਤੇ ਜਿਹੜੇ ਨੇ ਬੱਬੂ ਮਾਨ ਸਾਹਿਬ ਦੇ ਕੱਟੜ ਫੈਨ ਨੇ, ਇਹ ਟੀ-ਸ਼ਰਟਾਂ ਪਾਈਆਂ ਹੋਈਆਂ ਨੇ। ਬਾਈ ਖੜਾ ਦੇਖ ਕੇ ਜਾਣਗੇ, ਜਿਹੜਾ ਬਾਈ ਬੱਬੂ ਮਾਨ ਦਾ ਖੁੱਲਾ ਖੜਾ ਅੱਜ ਇੱਥੇ ਲੱਗੇਗਾ ਪਿੰਡ ਬੱਲੋ ਮਾਜਰਾ ਦੇ ਵਿੱਚ, ਬਾਬੇ ਜਾਨਕੀ ਦਾਸ ਦੇ ਨਗਰ ਦੇ ਵਿੱਚ। ਤਾਂ ਤੁਸੀਂ ਦੇਖ ਰਹੇ ਹੋ, ਇਹ ਬੱਬੂ ਮਾਨ ਸਾਹਿਬ ਦੇ ਕੱਟੜ ਫੈਨ ਨੇ, ਇੱਥੇ ਪਹੁੰਚੇ ਹੋਏ ਨੇ। ਲਗਾਤਾਰ ਇਹਨਾਂ ਦੇ ਵੱਲੋਂ ਤਿਆਰੀਆਂ ਵੀ ਫੁੱਲ ਨੇ, ਹੱਥਾਂ ਦੇ ਵਿੱਚ ਬੈਨਰ ਚੱਕੇ ਹੋਏ ਨੇ। ਬਾਈ ਮਛਲੀ ਕਲਾਂ ਤੋਂ ਨੇ ਇਹ ਬਾਈ ਜਿਹੜੇ ਕੱਟੜ ਫੈਨ ਨੇ। ਤਾਂ ਥੋੜਾ ਟਾਈਮ ਬਾਕੀ ਹੈ ਬੱਬੂ ਮਾਨ ਸਾਹਿਬ ਦਾ ਜਿਹੜਾ ਅਖਾੜਾ ਸ਼ੁਰੂ ਹੋਣ ਦੇ ਵਿੱਚ। ਤਾਂ ਜਿਹੜੇ ਕੱਟੜ ਫੈਨ ਨੇ ਬੱਬੂ ਮਾਨ ਸਾਹਿਬ ਦੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਨੀ ਚਾਹਾਂਗੇ ਕਿ ਉਹ ਕੁਝ ਕਹਿਣਾ ਚਾਹੁੰਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ, ਪਿੰਡ ਬੱਲੋ ਮਾਜਰਾ ਦੇ ਵਿੱਚ ਜਿਹੜਾ ਬੱਬੂ ਮਾਨ ਸਾਹਿਬ ਦਾ ਖੁੱਲਾ ਅਖਾੜਾ ਲੱਗੇਗਾ। ਤਾਂ ਕਬੱਡੀ ਮੈਚ ਹੈ ਜਿਹੜਾ ਚੱਲ ਰਿਹਾ, ਹੁਣ ਥੋੜੀ ਹੀ ਦੇਰ ਦੇ ਵਿੱਚ ਬੱਬੂ ਮਾਨ ਇੱਥੇ ਜਿਹੜਾ ਖੁੱਲਾ ਅਖਾੜਾ ਆਪਣਾ ਲਾਉਣਗੇ।
ਤੁਸੀਂ ਦੇਖ ਸਕਦੇ ਹੋ ਬਾਈ ਬੱਬੂ ਮਾਨ ਦੇ ਜਿਹੜੇ ਕੱਟੜ ਫੈਨ ਨੇ ਇੱਥੇ ਪਹੁੰਚੇ ਹੋਏ ਨੇ। ਬਾਈ, ਕੁਝ ਕਹਿਣਾ ਚਾਹੁੰਦੇ ਹੋ? ਮਾਈਕ ਲਾਉਣਾ ਆ ਬੈਨਰ ਫੜ ਲੈ ਨਾਲ। ਬਾਈ ਆਪਣਾ ਕੰਮ ਆ ਇਹ, ਇਹਨੂੰ ਫੜ ਲਓ ਵਿੱਚ ਤੂੰ ਵੀ ਉੱਥੇ ਖੜ ਜਾ, ਨਾਲੇ ਫੜ ਕੇ ਬੋਲਦੀ। ਬਾਈ, ਤੁਸੀਂ ਅੱਜ ਪਹੁੰਚੇ ਹੋ, ਬਾਈ ਦੇ ਫੈਨ ਹੋ, ਕੀ ਕਹਿਣਾ ਚਾਹੁੰਦੇ ਹੋ? ਬੱਲੋ ਮਾਜਰੇ ਖਾੜੇ 'ਚ ਪਹੁੰਚੇ ਹੋ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਬੱਲੋ ਮਾਜਰੇ ਖਾੜੇ ਦੇ ਵਿੱਚ?
ਬਾਈ, ਬਹੁਤ ਵਧੀਆ ਨਜ਼ਾਰਾ ਹੈ, ਬਹੁਤ ਵਧੀਆ ਨਜ਼ਾਰਾ ਹੈ। ਬਗੈਰ ਟਿਕਟ ਤੋਂ, ਬਗੈਰ ਉਹਦੇ ਤੋਂ ਆਪਣਾ ਮਿਲਦਾ ਇਹ ਬਾਈ, ਇਹ ਬਾਈ ਦੇ ਨਾਲ ਆਪਣਾ ਲਵ you ਆ ਵੀਰੇ। ਬਾਕੀ ਕਿਸਾਨ ਮਜ਼ਦੂਰ ਏਕਤਾ, ਬੱਬੂ ਮਾਨ, ਬੱਬੂ ਮਾਨ, ਪੰਜਾਬ ਪੰਜਾਬੀਅਤ, ਬੱਬੂ ਮਾਨ।
ਬਾਈ, ਜਿਹੜੇ ਆ 5-5 ਫੁੱਟ ਇਹਨਾਂ ਨੇ ਆ ਬੈਰੀਕੇਡ ਦੱਬੇ ਆ, ਇਹ ਪੱਟਣੇ ਆ ਵੀਰੇ ਅੱਜ, ਇਹ ਵੀਰੇ ਪੱਟਣੇ ਅੱਜ। ਬਾਈਆਂ ਦੇ ਵੱਲੋਂ ਨਾਰੇ ਲਾਏ ਗਏ ਨੇ, ਪੰਜਾਬ ਪੰਜਾਬੀਅਤ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਤਾਂ ਬੱਬੂ ਮਾਨ ਸਾਹਿਬ ਦੇ ਜਿਹੜੇ ਕੱਟੜ ਫੈਨ ਨੇ ਉਹ ਪਿੰਡ ਬੱਲੋ ਮਾਜਰਾ ਦੇ ਵਿੱਚ ਪਹੁੰਚ ਚੁੱਕੇ ਨੇ। ਅੱਜ ਬਾਈ ਦੇ ਨਾਮ ਤੇ ਇਹਨਾਂ ਦੇ ਵੱਲੋਂ ਨਾਰੇ ਲਾਏ ਗਏ ਨੇ। ਤਾਂ ਹੁਣ ਥੋੜੇ ਹੀ ਟਾਈਮ ਦੇ ਵਿੱਚ ਬਾਈ ਦਾ ਜਿਹੜਾ ਅਖਾੜਾ ਆ ਉਹ ਪਿੰਡ ਬੱਲੋ ਮਾਜਰਾ ਦੇ ਵਿੱਚ ਖੁੱਲਾ ਅਖਾੜਾ ਸ਼ੁਰੂ ਹੋ ਜਾਵੇਗਾ। ਤਾਂ ਦੇਖਿਓ ਫਿਰ ਗਰਾਊਂਡ ਦੇ ਵਿੱਚ ਕਿਸ ਤਰੀਕੇ ਦੇ ਨਾਲ ਲੁੱਡੀਆਂ ਪੈਂਦੀਆਂ ਨੌਜਵਾਨਾਂ ਦੇ ਵੱਲੋਂ, ਜਿਹੜੇ ਕੱਟੜ ਫੈਨ ਨੇ ਬਾਈ ਦੇ। ਵਾਕਿਆ ਹੀ ਇਹ ਗੱਲ ਦੇਖਣ ਨੂੰ ਵੀ ਮਿਲ ਰਹੀ ਹੈ ਕਿ ਵਾਕਿਆ ਹੀ ਜਿਹੜੇ ਬਾਈ ਦੇ ਕੱਟੜ ਫੈਨ ਨੇ ਉਹ ਨਾ ਕਦੇ ਬਦਲੇ ਸੀ ਤੇ ਨਾ ਕਦੇ ਬਦਲਣਗੇ। ਤੇ ਕਾਫੀ ਮੈਚੁਰ ਨੇ ਬਾਈ ਦੇ ਜਿਹੜੇ ਕੱਟੜ ਫੈਨ ਨੇ, ਪੂਰੇ ਸਮਝਦਾਰ ਨੇ। ਤਾਂ ਤੁਸੀਂ ਦੇਖ ਲਓ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਜਿਹੜੀਆਂ ਫੋਟੋਆਂ ਕਰਾਈਆਂ ਜਾ ਰਹੀਆਂ, ਬਾਈ ਦੇ ਜਿਹੜੇ ਨਾਮ ਦੇ ਨਾਰੇ ਜਿਹੜੇ ਲਾਏ ਜਾ ਰਹੇ ਨੇ। ਉਧਰ ਮੈਚ ਚੱਲ ਰਹੇ ਨੇ। ਮੈਚ ਤੋਂ ਬਾਅਦ ਹੁਣ ਜਿਹੜੇ ਮਿਊਜ਼ੀਸ਼ੀਅਨ ਨੇ ਬਾਈ ਦੇ ਉਹ ਆ ਗਏ ਨੇ ਗਰਾਊਂਡ ਦੇ ਵਿੱਚ। ਸਟੇਜ ਦੇ ਵਿੱਚ ਮਿਊਜ਼ੀਸ਼ੀਅਨ ਜਿਹੜੇ ਉਹਨਾਂ ਨੇ ਆਪਣੇ ਸਾਜ਼ ਵਗੈਰਾ ਫਿੱਟ ਕਰ ਲਏ ਨੇ। ਹੁਣ ਜਿਹੜਾ ਬਾਈ ਦਾ ਖੁੱਲਾ ਅਖਾੜਾ ਥੋੜੇ ਹੀ ਟਾਈਮ ਦੇ ਵਿੱਚ ਸ਼ੁਰੂ ਹੋ ਜਾਵੇਗਾ।
ਇਸ ਤਰੀਕੇ ਨਾਲ ਬਾਈ ਦੇ ਫੈਨ ਜਿਹੜੇ ਲਗਾਤਾਰ ਨਾਅਰੇਬਾਜ਼ੀ ਕਰਦੇ ਹੋਏ ਬਾਈ ਦੇ ਹੱਕ ਦੇ ਵਿੱਚ। ਹਾਂਜੀ ਬਾਈ, ਬਾਈ ਇੱਕ ਪ੍ਰਦੇਸੀ ਬੰਦਾ ਹੈ, ਉਹਦਾ ਬਹੁਤ ਫੈਨ ਆਪਣਾ। ਇੱਕ ਬਾਈ, ਇਹ ਵੀ ਬਾਈ ਕਿੱਥੋਂ ਆਏ ਨੇ ਬਾਈ ਇਹ?
ਇਹ ਪ੍ਰਦੇਸੀ ਬੰਦਾ।
ਠੀਕ ਹੈ ਬਾਈ, ਇੱਕ ਬਾਈ ਹੋਰ ਵੀ ਹੈ ਪ੍ਰਦੇਸੀ, ਕਹਿ ਦਈਏ ਕਿਸੇ ਹੋਰ ਸਟੇਟ ਦਾ ਬਾਈ ਹੈ ਇਹ, ਇਹ ਵੀ ਬੱਬੂ ਮਾਨ ਸਾਹਿਬ ਦਾ ਫੈਨ ਹੈ। ਬਾਈ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬੱਬੂ ਮਾਨ ਸਾਹਿਬ ਦੀ ਜਿਹੜੀ ਟੀ-ਸ਼ਰਟ ਹੈ ਪਾ ਕੇ ਉਹ ਬੱਲੋ ਮਾਜਰਾ ਦੇ ਖੇਡ ਗਰਾਊਂਡ ਦੇ ਵਿੱਚ ਅੱਜ ਆਇਆ ਹੋਇਆ। ਦੇਖ ਸਕਦੇ ਹੋ ਤੁਸੀਂ। ਦੇਖ ਸਕਦੇ ਹੋ ਤੁਸੀਂ ਬਾਈ ਦੇ ਕੱਟੜ ਫੈਨ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚੋਂ, ਅਲੱਗ-ਅਲੱਗ ਸਟੇਟਾਂ ਦੇ ਵਿੱਚੋਂ ਬਾਈ ਪਹੁੰਚੇ ਨੇ ਫੈਨ। ਜਿਹੜੇ ਕੱਟੜ ਫੈਨ ਦੱਸਿਆ ਗਿਆ ਕਿ ਉਹ ਜਿਹੜਾ ਬਾਈ ਦਾ ਫੈਨ ਆ ਉਹ ਪ੍ਰਵਾਸੀ ਹੈ, ਕੋਈ ਪ੍ਰਵਾਸੀ ਹੈ ਪੰਜਾਬ ਦੇ ਵਿੱਚ, ਪਰ ਹੈਗਾ ਬੱਬੂ ਮਾਨ ਸਾਹਿਬ ਦਾ ਫੈਨ ਆ ਉਹ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਗਰਾਊਂਡ ਦੇ ਵਿੱਚ ਫੈਨ ਆਫ ਬੱਬੂ ਮਾਨ ਦੇ ਵੱਲੋਂ ਰੌਣਕਾਂ ਲਾਈਆਂ ਗਈਆਂ। ਬੱਬੂ ਮਾਨ ਦੇ ਫੈਨਾਂ ਦੇ ਵੱਲੋਂ ਅਖਾੜਿਆਂ ਦਾ ਰਾਜਾ ਖੰਡ ਵਾਲਾ ਮਾਨ ਮੈਂ ਨਹੀਂ ਬੋਲਦਾ, ਅੱਜ ਕੱਲ ਮੇਰੇ ਫੈਨ ਬੋਲਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ। ਬਸ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜਿਹੜਾ ਪਿਆਰ ਹੈ ਬਾਈ ਬੱਬੂ ਮਾਨ ਦੇ ਪ੍ਰਤੀ, ਕੱਟੜ ਫੈਨਾਂ ਦਾ ਬਹੁਤ ਹੀ ਜ਼ਿਆਦਾ ਪਿਆਰ ਹੈ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਗਰਾਊਂਡ ਦੇ ਵਿੱਚ ਲੋਕਾਂ ਦੇ ਵੱਲੋਂ ਜਿਹੜੀ ਹੈ ਸ਼ਿਰਕਤ ਕੀਤੀ ਜਾ ਰਹੀ ਹੈ ਬੱਬੂ ਮਾਨ ਸਾਹਿਬ ਦੇ ਫੈਨਾਂ ਦੇ ਵੱਲੋਂ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਕੱਟੜ ਫੈਨ ਨੇ ਉਹਨਾਂ ਦੇ ਵੱਲੋਂ ਇੱਥੇ ਆ ਕੇ ਜਿਹੜੀਆਂ ਰੌਣਕਾਂ ਲਾਈਆਂ ਜਾ ਰਹੀਆਂ ਨੇ। ਤਾਂ ਥੋੜੇ ਜਿਹੇ ਟਾਈਮ ਦੇ ਵਿੱਚ ਬੱਬੂ ਮਾਨ ਸਾਹਿਬ ਦਾ ਜਿਹੜਾ ਅਖਾੜਾ ਹੈ ਇੱਥੇ ਖੁੱਲ੍ਹਾ ਅਖਾੜਾ ਉਹ ਸ਼ੁਰੂ ਹੋ ਜਾਵੇਗਾ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬੱਲੋ ਮਾਜਰਾ ਗਰਾਊਂਡ ਦੇ ਵਿੱਚ ਅੱਜ ਜਿਹੜੀਆਂ ਲੁੱਡੀਆਂ ਪੈਂਦੀਆਂ ਬਾਈ ਦੇ ਫੈਨ ਨੇ, ਕੱਟੜ ਫੈਨ ਨੇ। ਤੁਸੀਂ ਦੇਖ ਸਕਦੇ ਹੋ ਨੌਜਵਾਨੀ ਜਿਹੜੀ ਹੈ ਸਟੇਜ ਦੇ ਕੋਲ ਆ ਕੇ ਖੜ ਗਈ ਹੈ। ਤਾਂ ਉੱਧਰ ਤੁਹਾਨੂੰ ਅਸੀਂ ਗਰਾਊਂਡ ਦੇ ਇੱਕ ਵਾਰੀ ਫਿਰ ਤੋਂ ਤਸਵੀਰਾਂ ਦਿਖਾਉਂਦੇ ਹਾਂ। ਤਾਂ ਦੇਖ ਸਕਦੇ ਹੋ ਤੁਸੀਂ ਕਬੱਡੀ ਦਾ ਜਿਹੜਾ ਮਹਾਕੁੰਭ ਹੈ, 25ਵਾਂ ਕਬੱਡੀ ਦਾ ਮਹਾਕੁੰਭ ਹੈ ਪਿੰਡ ਬੱਲੋ ਮਾਜਰਾ ਦੇ ਵਿੱਚ ਚੱਲ ਰਿਹਾ। ਤਾਂ ਬੱਬੂ ਮਾਨ ਸਾਹਿਬ ਦਾ ਜਿਹੜਾ ਅਖਾੜਾ ਵੀ ਉੱਧਰ ਸ਼ੁਰੂ ਹੋਣ ਵਾਲਾ ਹੈ। ਮੈਚ ਨੇ ਜਿਹੜੇ ਲਗਾਤਾਰ ਚੱਲ ਰਹੇ ਤੇ ਪੂਰਾ ਪ੍ਰੋਗਰਾਮ ਜਿਹੜਾ ਕਬੱਡੀ ਦਾ ਮੱਥਿਆ ਹੋਇਆ ਵਾ ਇਹ ਜ਼ੋਰ ਤੇ ਚੱਲ ਰਿਹਾ ਕਬੱਡੀ ਦਾ ਪਿੰਡ ਬੱਲੋ ਮਾਜਰਾ ਲਗਾਤਾਰ ਬਹੁਤ।
ਤਾਂ ਦੇਖ ਰਹੇ ਹੋ ਪਿੰਡ ਬੱਲੋ ਮਾਜਰੇ ਦੇ ਕਬੱਡੀ ਗਰਾਊਂਡ ਦੇ ਵਿੱਚ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇਹ ਜਿਹੜੇ ਤਸਵੀਰਾਂ ਦੇਖ ਰਹੇ ਹੋ ਲਾਈਵ ਪਿੰਡ ਬੱਲੋ ਮਾਜਰੇ ਤੋਂ ਜਿਹੜੇ ਕਬੱਡੀ ਦੇ ਮੈਚ ਚੱਲ ਰਹੇ ਨੇ, ਦੂਰ ਦਰਾਡੇ ਤੋਂ ਵੀਰ ਇੱਥੇ ਪਹੁੰਚੇ ਹੋਏ ਨੇ। ਅੱਜ ਪੰਜਾਬੀਆਂ ਦੇ ਚਹੇਤੇ ਗਾਇਕ ਬੱਬੂ ਮਾਨ ਤੇ ਪੰਜਾਬੀ ਫਿਲਮੀ ਐਕਟਰ ਗੁੱਗੂ ਗਿੱਲ ਜੀ ਵੀ ਇੱਥੇ ਜਿਹੜੇ ਪਹੁੰਚਣਗੇ ਕਬੱਡੀ ਦੇ ਮੈਚਾਂ ਦੇ ਵਿੱਚ। ਤਾਂ ਅਸੀਂ ਤੁਹਾਨੂੰ ਜਿਹੜੇ ਤਸਵੀਰਾਂ ਗਰਾਊਂਡ ਦੇ ਵਿੱਚ ਦੀ ਦਿਖਾਉਂਦੇ ਆ। ਦੇਖੋ ਕਿਸ ਤਰੀਕੇ ਦੇ ਨਾਲ ਜਿਹੜਾ ਰਸ਼ ਹੈ ਭਾਰੀ ਪਿਆ ਹੋਇਆ, ਵੱਡੀ ਗਿਣਤੀ ਦੇ ਵਿੱਚ ਕਬੱਡੀ ਨੂੰ ਚਾਹਣ ਵਾਲੇ ਚਹੇਤੇ ਇੱਥੇ ਪਹੁੰਚੇ ਹੋਏ ਨੇ। ਪੁਲਿਸ ਪ੍ਰਸ਼ਾਸਨ ਵੀ ਇੱਥੇ ਪੂਰੀ ਤਰ੍ਹਾਂ ਮੁਸਤੈਦ ਆ। ਤਾਂ ਤੁਸੀਂ ਦੇਖ ਰਹੇ ਹੋ ਪਿੰਡ ਬੱਲੋ ਮਾਜਰੇ ਦੀਆਂ ਇਹ ਤਸਵੀਰਾਂ। ਅਸੀਂ ਤੁਹਾਨੂੰ ਗਰਾਊਂਡ ਦੇ ਵਿੱਚ ਵੀ ਲਿਜਾ ਕੇ ਜਿਹੜੀਆਂ ਤਸਵੀਰਾਂ ਦਿਖਾਉਂਦੇ ਹਾਂ ਗਰਾਊਂਡ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜੇ ਮੈਚ ਹੈ ਉਹ ਚੱਲ ਰਹੇ ਨੇ। ਤਾਂ ਥੋੜੇ ਟਾਈਮ ਤੱਕ ਬੱਬੂ ਮਾਨ ਵੀ ਇੱਥੇ ਆਪਣਾ ਜਿਹੜਾ ਖੁੱਲ੍ਹਾ ਅਖਾੜਾ ਲਾਉਣਗੇ, ਅਸੀਂ ਤੁਹਾਨੂੰ ਉਹ ਵੀ ਅਖਾੜਾ ਵੀ ਉਹਨਾਂ ਦਾ ਦਿਖਾਵਾਂਗੇ। ਤਾਂ ਤੁਸੀਂ ਦੇਖ ਰਹੇ ਹੋ ਪਿੰਡ ਬੱਲੋ ਮਾਜਰੇ ਦੇ ਕਬੱਡੀ ਗਰਾਊਂਡ ਦੇ ਵਿੱਚੋਂ ਇਹ ਜਿਹੜੀਆਂ ਤਸਵੀਰਾਂ ਨੇ, ਕਿਸ ਤਰੀਕੇ ਦੇ ਨਾਲ ਕੁੰਡੀਆਂ ਦੇ ਸਿੰਗ ਫਸੇ ਹੋਏ ਨੇ। ਮੈਚ ਹੈ, ਅਸੀਂ ਹੁਣ ਤੁਹਾਨੂੰ ਉਹ ਵੀ ਦਿਖਾਉਂਦੇ ਆ ਜਾ ਕੇ ਗਰਾਊਂਡ ਦੇ ਵਿੱਚੋਂ। ਤਾਂ ਜਿਹੜੇ ਇਹਨਾਂ ਦੇ ਵੱਲੋਂ ਗੈਸਟ ਸੱਦੇ ਗਏ ਸੀ, ਗੈਸਟ ਪਹੁੰਚ ਰਹੇ ਨੇ ਲਗਾਤਾਰ ਕਬੱਡੀ ਦੇ ਗਰਾਊਂਡ ਦੇ ਵਿੱਚ। ਕਿਸ ਤਰੀਕੇ ਦੇ ਨਾਲ ਦੂਰ ਦਰਾਡੇ ਤੋਂ ਜਿਹੜੇ ਨੌਜਵਾਨ ਇੱਥੇ ਆਏ ਹੋਏ ਨੇ। ਤਾਂ ਅਸੀਂ ਹੁਣ ਤੁਹਾਨੂੰ ਜਿਹੜੇ ਮੈਚ ਹੈ ਚੱਲ ਰਹੇ ਨੇ ਉਹ ਅਸੀਂ ਦਿਖਾਉਂਦੇ ਹਾਂ। ਦੇਖੋ ਕਿਸ ਤਰੀਕੇ ਦੇ ਨਾਲ ਕਿੰਨਾ ਜਿਹੜਾ ਰਸ਼ ਇੱਥੇ ਪਿਆ ਹੋਇਆ, ਦੇਖ ਸਕਦੇ ਹੋ ਤੁਸੀਂ ਪਿੰਡ ਬੱਲੋ ਮਾਜਰੇ ਦਾ ਕਬੱਡੀ ਕੱਪ। ਅਸੀਂ ਹੁਣ ਤੁਹਾਨੂੰ ਮੈਚ ਦਿਖਾਉਂਦੇ ਹਾਂ ਤੇ ਫਿਰ ਅਸੀਂ ਤੁਹਾਨੂੰ ਸਟੇਜ ਵੱਲ ਵੀ ਲੈ ਕੇ ਜਾਵਾਂਗੇ ਬੱਬੂ ਮਾਨ ਦੀ, ਜਿੱਧਰ ਸਟੇਜ ਲੱਗੀ ਹੋਈ ਹੈ। ਦੇਖਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਕਿਸ ਤਰੀਕੇ ਦੀਆਂ ਤਿਆਰੀਆਂ ਨੇ ਸਟੇਜ ਦੀਆਂ ਵੀ। ਪਹਿਲਾਂ ਤੁਸੀਂ ਮੈਚ ਦੇਖੋ ਤੇ ਰਸ਼ ਬਹੁਤ ਪਿਆ ਹੋਇਆ।
ਕਰਦੇ ਹੱਥ ਦਾ ਵੀ ਸਿਰਾ ਸੀ ਐਂਡ ਕਰਾਂਗੇ, ਐਂਡ ਸਿਰਾ ਬੰਬ ਬਿੱਲਾ ਰਮਜ਼ਾਨ, ਬਿੱਲਾ ਰਮਜ਼ਾਨ, ਉਹ ਬੱਲੇ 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 ਬੱਲੇ, ਇਹ ਕਬੱਡੀ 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 ਕਬੱਡੀ, ਬਿੱਲੇ ਦੇ ਰਮਜ਼ਾਨ ਦੀ ਟੱਕਰ ਸਿਰੇ ਦੀ, ਇਹ ਕਬੱਡੀ ਕਬੱਡੀ। ਆਓ ਸਾਹਮਣੇ ਇਹ ਕਰਦਾ ਕਹਿ ਚੋਬਰਾਂ ਨੇ ਜੋ ਫੌਜ ਕਿਲੇ ਨੂੰ ਢਾਉਂਦੀ, ਓਏ ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ, ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ। ਆਏ ਜਵਾਹਰ ਕੇ ਪਿੰਡ ਦਾ ਦੀਨੂ, ਜਿਸ ਨੌਜਵਾਨ ਨੇ ਹੁਣ ਧਾਵਾ ਬੋਲਿਆ ਹੋਇਆ ਹੈ, ਨੌਜਵਾਨ ਜਵਾਹਰ ਕੇ ਦਾ ਦੀਨੂ ਕੈਨੇਡਾ 'ਚ ਹਰ ਸਾਲ ਤਕੜਾ ਖੇਡਦਾ ਹੈ। ਆਓ ਫਰਿਆਦ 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 ਦੇ ਨਾਲ ਮੁਕਾਬਲਾ ਕਰਕੇ ਗੱਭਰੂ ਨੇ ਇੱਕ ਹੋਰ ਪੁਆਇੰਟ ਆਪਣੀ ਟੀਮ ਦੇ ਹਿੱਸੇ ਕਰ ਦਿੱਤਾ ਹੈ। ਉੱਡਣਾ ਸੱਪ ਕਬੱਡੀ ਦਾ ਸ਼ਹਿਜ਼ਾਦਾ ਆ ਗਿਆ ਗੁਰਮੁਖ ਸਿਆਂ। ਲਓ ਸ਼ਹਿਜ਼ਾਦਾ ਆ ਗਿਆ, ਸ਼ਹਿਜ਼ਾਦਾ ਆ ਗਿਆ, ਸਾਡੇ ਸਤਿਕਾਰਯੋਗ ਮਾਣ ਦੇ ਸਤਿਕਾਰਯੋਗ ਸਰਦਾਰ ਦਲਜੀਤ ਸਿੰਘ ਜੀ ਚੀਮਾ ਸਾਹਿਬ ਵੱਡੇ ਵਰਲਡ ਕੱਪ ਕਰਵਾਏ ਹੈ। ਕਦੀ ਗੱਲ ਵਿਸ਼ਵ ਕਬੱਡੀ ਕੱਪ ਦੀ ਰੋਪੜ ਜ਼ਿਲ੍ਹੇ ਦੀ ਤੁਰਦੀ ਹੈ। ਕਬੱਡੀ ਕੋਚ ਦਵਿੰਦਰ ਸਿੰਘ ਜੀ ਚਮਕਾਰ ਸਾਹਿਬ ਨੇ ਜਾਣਕਾਰੀ ਦਿੱਤੀ ਹੈ ਵੀ ਵੱਡੀਆਂ ਮਹਾਰਤਾਂ ਹਾਸਲ ਕੀਤੀਆਂ ਔਰ ਕਬੱਡੀ ਸਿਖਰਾਂ ਤੇ ਪਹੁੰਚਾਈ ਹੈ। ਲਾਹ ਵੇਖਦੇ ਵੀ ਸਾਹਮਣੇ ਖੇਡ ਦੇ ਮੈਦਾਨ ਜੱਸੂ ਸੈਨਪੁਰ ਤੇ ਰਮਨ ਸੈਨਪੁਰ ਵੀਰ ਪੁੱਜੀ ਹੈ ਸਾਡੇ ਜੱਸੂ ਸਰਜੀਤਾ, ਬਹੁਤ ਬਹੁਤ ਧੰਨਵਾਦ ਹੈ।
ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਦੂਰ ਦਰਾਡੇ ਤੋਂ ਜਿਹੜੇ ਦਰਸ਼ਕ ਵੀਰ ਨੇ ਕਬੱਡੀ ਦੇ ਚਹੇਤੇ ਪਹੁੰਚੇ ਹੋਏ ਨੇ। ਇੱਥੇ ਜਿਹੜੀਆਂ ਸਟੇਜਾਂ ਵੀ ਲਗਾਤਾਰ ਲੱਗੀਆਂ ਹੋਈਆਂ ਨੇ, 4 ਤੋਂ 5 ਸਟੇਜਾਂ ਲੱਗੀਆਂ ਹੋਈਆਂ ਨੇ। ਛੇਵੀਂ ਸਟੇਜ ਹੈ ਜਿਹੜੀ ਬੱਬੂ ਮਾਨ ਸਾਹਿਬ ਦੀ ਇੱਥੇ ਲੱਗੇਗੀ, ਜਿਹੜਾ ਕਿ ਖੁੱਲ੍ਹਾ ਅਖਾੜਾ ਉਹਨਾਂ ਦੇ ਵੱਲੋਂ ਲਾਇਆ ਜਾਵੇਗਾ ਥੋੜੇ ਟਾਈਮ ਤੱਕ।
ਅਸੀਂ ਤੁਹਾਨੂੰ ਪਹੁੰਚੇ ਹੋਏ ਦਰਸ਼ਕਾਂ ਦੇ ਜਿਹੜੇ ਦਰਸ਼ਨ ਹੈ ਜਿਹੜੇ ਕਰਵਾ ਰਹੇ ਹਾਂ, ਦੇਖ ਸਕਦੇ ਹੋ ਤੁਸੀਂ ਪਿੰਡ ਬੱਲੋ ਮਾਜਰੇ ਦਾ ਕਬੱਡੀ ਕੱਪ ਹੈ, ਪੂਰੇ ਹੀ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ ਹੈ। ਗਰਾਊਂਡ ਦੇ ਵਿੱਚ ਦੂਰ ਦਰਾਡੇ ਤੋਂ ਦੁਨੀਆ ਪਹੁੰਚੀ ਹੋਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ 4 ਤੋਂ 5 ਸਟੇਜਾਂ ਲੱਗੀਆਂ ਹੋਈਆਂ ਨੇ। ਹੁਣ 6ਵੀਂ ਸਟੇਜ ਅਸੀਂ ਬੱਬੂ ਮਾਨ ਸਾਹਿਬ ਦੀ ਉਹ ਵੀ ਤੁਹਾਨੂੰ ਦਿਖਾਵਾਂਗੇ। ਪਹਿਲਾਂ ਤੁਸੀਂ ਕਬੱਡੀ ਦੇ ਜਿਹੜੇ ਮੈਚ ਆ ਉਹ ਦੇਖੋ।
ਸਾਬਕਾ ਕੈਬਨਿਟ ਮੰਤਰੀ punjab ਡਾਕਟਰ ਦਲਜੀਤ ਸਿੰਘ ਜੀ ਚੀਮਾ, ਸਾਬਕਾ ਕੈਬਨਿਟ ਮੰਤਰੀ punjab ਸਰਦਾਰ ਤੇਜਿੰਦਰ ਸਿੰਘ ਜੀ ਮੈਂਡੂ ਖੇੜਾ, ਜਨਰਲ ਸਕੱਤਰ ਦੇ punjab ਕਬੱਡੀ ਐਸੋਸੀਏਸ਼ਨ ਦੇ ਟੀਮਾਂ ਦਾ ਜਾਣ ਪਹਿਚਾਣ ਦਾ ਵੀ ਖੇਡ ਗਰਾਊਂਡ ਦੇ ਵਿੱਚ ਜਿਹੜੇ ਉਹ ਪੁੱਜ ਰਹੇ ਹੈ। ਸਰਦਾਰ ਬਲਵੰਤ ਸਿੰਘ ਜੀ ਸਰਾਣਾ, ਪਾਲ ਸਿੰਘ ਜੀ ਸਰਪੰਚ
ਸੁੱਚਾ ਸਿੰਘ ਲੰਗਾਹ, ਡਾਕਟਰ ਦਲਜੀਤ ਸਿੰਘ ਚੀਮਾ, ਹੋਰ ਅਕਾਲੀ ਦਲ ਦੇ ਜਿਹੜੇ ਸੀਨੀਅਰ ਲੀਡਰ ਨੇ ਉਹ ਇੱਥੇ ਪਹੁੰਚ ਚੁੱਕੇ ਨੇ ਮੈਦਾਨ ਦੇ ਵਿੱਚ, ਤਾਂ ਤੁਸੀਂ ਦੇਖ ਸਕਦੇ ਹੋ।
ਹਲਕੇ ਤੋਂ ਸਰਦਾਰ ਰਣਜੀਤ ਸਿੰਘ ਜੀ ਗਿੱਲ ਸਾਹਿਬ ਦਾ ਵੀ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਪਾਲ ਸਰਪੰਚ ਬੜਮਾਜਰੇ ਵਾਲਾ ਹਰਜਿੰਦਰ ਸਿੰਘ ਜੀ ਬਲੌਂਗੀ ਸਾਡਾ ਵੀਰ ਡੇਢ ਦੇ ਵਿੱਚ ਕਹਿੰਦਾ 24 ਤੇ 25 ਨੂੰ ਵੱਡਾ ਕਬੱਡੀ ਕੱਪ ਉਹਦਾ ਹਰਜਿੰਦਰ ਬਲੌਂਗੀ ਉਹ ਵੀ ਜਾਣਕਾਰੀ ਦੇ ਰਿਹਾ ਹੈ। ਸਰਦਾਰ ਸੁੱਚਾ ਸਿੰਘ ਜੀ ਲੰਗਾਹ ਸਾਹਿਬ ਦਾ, ਡਾਕਟਰ ਦਲਜੀਤ ਸਿੰਘ ਜੀ ਚੀਮਾ ਦਾ, ਸਰਦਾਰ ਰਣਜੀਤ ਸਿੰਘ ਜੀ ਗਿੱਲ ਗਿੱਲਕੋ ਵੈਲੀ ਤੇ ਹਲਕਾ ਇੰਚਾਰਜ ਸਾਡੇ ਖਰੜ ਸਰਦਾਰ
ਤਾਂ ਤੁਸੀਂ ਦੇਖ ਰਹੇ ਹੋ ਖਿਡਾਰੀਆਂ ਨੂੰ ਸਨਮਾਨਿਤ ਕਰ ਰਹੇ ਨੇ
ਗਿੱਲਕੋ ਗਰੁੱਪ ਇੱਕ ਵਾਰੀ ਫੇਰ।
ਕਿਸ ਤਰੀਕੇ ਦੇ ਨਾਲ। ਅਸੀਂ ਹੁਣ ਤੁਹਾਨੂੰ ਬੱਬੂ ਮਾਨ ਸਾਹਿਬ ਦੀ ਸਟੇਜ ਵੱਲ ਵੀ ਲੈ ਕੇ ਚੱਲਦੇ ਹਾਂ ਜਿੱਥੇ ਬੱਬੂ ਮਾਨ ਨੇ ਅੱਜ ਅਖਾੜਾ ਲਾਉਣਾ। ਵੀਰੇ ਬਾਹਰ ਜਾਣਾ, ਦੇਖਿਓ, ਦੇਖ ਰਹੇ ਹੋ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਨੌਜਵਾਨ ਹੈ ਜਿਹੜੇ ਪਹੁੰਚੇ ਹੋਏ ਨੇ ਕਬੱਡੀ ਦੇ ਚਹੇਤੇ ਤੇ ਬੱਬੂ ਮਾਨ ਸਾਹਿਬ ਦਾ ਜਿਹੜਾ ਖੁੱਲ੍ਹਾ ਅਖਾੜਾ ਇੱਥੇ ਲੱਗਿਆ, ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਨੌਜਵਾਨ ਹੁਣੇ ਸੱਜ ਧੱਜ ਕੇ ਬੈਠ ਗਏ ਨੇ। ਅਖਾੜਾ ਲੱਗਣ ਨੂੰ ਹਜੇ ਟਾਈਮ ਬਾਕੀ ਹੈ। ਤਾਂ ਤੁਹਾਨੂੰ ਅਸੀਂ ਜਿਹੜੀਆਂ ਬੱਬੂ ਮਾਨ ਸਾਹਿਬ ਦੀ ਸਟੇਜ ਆ ਉਹ ਵੀ ਦਿਖਾਉਂਦੇ ਆ ਜਿੱਥੇ ਬੱਬੂ ਮਾਨ ਆਪਣਾ ਜਿਹੜਾ ਖੁੱਲ੍ਹਾ ਅਖਾੜਾ ਲਾਉਣਗੇ। ਥੋੜ੍ਹੇ ਹੀ ਟਾਈਮ ਦੇ ਵਿੱਚ ਪੰਜਾਬੀਆਂ ਦੇ ਚਹੇਤੇ ਗਾਇਕ ਬੱਬੂ ਮਾਨ ਇੱਥੇ ਪਹੁੰਚ ਜਾਣਗੇ, ਉਹ ਆਪਣਾ ਜਿਹੜਾ ਖੁੱਲ੍ਹਾ ਅਖਾੜਾ ਲਾਉਣਗੇ। ਫਿਲਹਾਲ ਕਬੱਡੀ ਦੇ ਮੈਚ ਚੱਲ ਰਹੇ ਨੇ ਪਿੰਡ ਬੱਲੋ ਮਾਜਰਾ ਦੀ ਧਰਤੀ ਤੋਂ, ਬਾਬੇ ਜਾਨਕੀ ਦਾਸ ਦੇ ਨਗਰ ਤੋਂ। ਇਹ ਜਿਹੜੇ ਤੁਸੀਂ ਕਬੱਡੀ ਦੇ ਮੈਚ ਹੈ ਦੇਖੇ ਨੇ। ਹੁਣ ਅਸੀਂ ਤੁਹਾਨੂੰ ਬੱਬੂ ਮਾਨ ਸਾਹਿਬ ਦੀ ਸਟੇਜ ਦਿਖਾਉਂਦੇ ਹਾਂ ਕਿ ਜਦੋਂ ਬੱਬੂ ਮਾਨ ਦਾ ਅਖਾੜਾ ਲੱਗਣਾ ਹੋਵੇ ਤਾਂ ਸਟੇਜ ਬਹੁਤ ਹੀ ਖੁੱਲ੍ਹੀ ਡੁੱਲੀ ਤੇ ਵੱਡੀ ਸਟੇਜ ਹੈ ਜਿਹੜੀ ਚਾਹੀਦੀ ਹੈ। ਕੱਲ੍ਹ ਪਹਿਲਾਂ ਸਟੇਜ ਇਸ ਪਾਸੇ ਲਾਉਣ ਲੱਗੇ ਸੀ, ਬਟ ਇਸ ਪਾਸੇ ਤੋਂ ਹੁਣ ਜਿਹੜੀ ਸਟੇਜ ਹੈ ਚੇਂਜ ਕਰ ਦਿੱਤੀ ਹੈ। ਸਾਹਮਣੇ ਜਿਹੜੀ ਸਟੇਜ ਹੈ ਬੱਬੂ ਮਾਨ ਸਾਹਿਬ ਦੀ ਸਟੇਜ ਸਾਹਮਣੇ ਲਗਾਈ ਜਾ ਰਹੀ ਹੈ। ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਜਿਹੜੀਆਂ ਤਿਆਰੀਆਂ ਨੇ ਉਹ ਚੱਲ ਰਹੀਆਂ ਨੇ। ਤਾਂ ਦੇਖ ਰਹੇ ਹੋ ਤੁਸੀਂ ਆਲੇ ਦੁਆਲੇ ਪ੍ਰਬੰਧਕ ਨੇ ਜਿਹੜੇ ਬਾਉਂਸਰ ਹੀ ਬਾਉਂਸਰ ਲਾਏ ਹੋਏ ਨੇ। ਤਾਂ ਦੇਖ ਸਕਦੇ ਹੋ ਤੁਸੀਂ ਇੱਥੇ ਜਿਹੜਾ ਬੱਬੂ ਮਾਨ ਦਾ ਜਿਹੜਾ ਖੁੱਲ੍ਹਾ ਅਖਾੜਾ ਉਹ ਲੱਗੇਗਾ। ਮਜੀਸ਼ੀਅਨ ਨੇ ਜਿਹੜੇ ਉਹ ਪਹੁੰਚ ਚੁੱਕੇ ਨੇ। ਤਾਂ ਜਿਹੜੀਆਂ ਤਿਆਰੀਆਂ ਬਾਈ ਦੇਖੀ ਯਾਰ
ਪੱਟਣੇ ਆ ਬਾਈ ਇਹ
ਭਰਾਵਾ, ਤਾਂ ਤੁਸੀਂ ਦੇਖ ਸਕਦੇ ਹੋ ਜਿਹੜੀ ਸਟੇਜ ਹੈ, ਸਟੇਜ ਵੀ ਇਹਨਾਂ ਦੇ ਵੱਲੋਂ ਲਗਾ ਦਿੱਤੀ ਗਈ ਹੈ। ਤਾਂ ਬਾਈ ਬੱਬੂ ਮਾਨ ਦੇ ਜਿਹੜੇ ਫੈਨ ਨੇ ਇੱਥੇ ਲਗਾਤਾਰ ਪਹੁੰਚਣੇ ਸ਼ੁਰੂ ਹੋ ਗਏ ਨੇ। ਬਾਈ ਹੁਣਾਂ ਦੇ ਵੱਲੋਂ ਕਿਹਾ ਗਿਆ ਇਹ ਤਾਂ ਜਿਹੜੇ ਬੈਰੀਗੇਟ ਆ ਕੁਝ ਵੀ ਨਹੀਂ ਹੈ, ਅਸੀਂ ਤਾਂ ਇਹਨਾਂ ਨੂੰ ਖਿਲਾਰ ਦਿਆਂਗੇ। ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਇਹ ਬੱਬੂ ਮਾਨ ਦੇ ਜਿਹੜੇ ਫੈਨ ਨੇ ਬਾਈ ਪਹੁੰਚੇ ਹੋਏ ਨੇ ਇੱਥੇ।